ਚਿੰਨਾਚਰ ਅਸੀਂ ਪੰਜਾਬ ਯੂਨੀਵਰਸਿਟੀ ਚ ਪੜਦੇ ਸੀ 2010 ਤੱਕ ਪੁਲਿਸ ਦੀ ਯਤਨੀ ਸੀ ਯੂਨੀਵਰਸਿਟੀ ਦਾ ਗੇਟ ਤੇ ਪਜੇ ਅਸੀਂ 5 ਮਿੰਟਾਂ ਚ ਸਾਰੀ ਯੂਨੀਵਰਸਿਟੀ ਬੰਦ ਕਰ ਦਿੰਦੇ ਸੀ 10:00 ਤੋਂ ਪਹਿਲਾਂ ਪੁਲਿਸ ਕੈਂਪਸ 'ਚ ਟਰਨੀ ਕਰ ਸਕਦੀ ਸੀ ਬੇਸ਼ੱਕ ਗੋਲੀ ਚੱਲਦੀ ਹੋਵੇ ਯੂਨੀਵਰਸਿਟੀ ਵਿੱਚ ਉਹ ਸੱਤ ਲਈ ਇਹ ਸਮਾਂ ਵਾਪਸ ਲੈ ਕੇ ਆਇਓ ਪੁਲਿਸ ਦਾ ਕੋਈ ਹੱਤ ਨਹੀਂ ਆ ਕੇ ਸਾਡੇ ਗੇਟਾਂ ਤੇ ਤਾਲੇ ਲਾਵੇ ਸਾਨੂੰ ਪੀਸਫੁਲੇ ਜੁਟਾ ਛੱਲਣੇ ਕਰਨ ਦੇਵੇ ਇਹ ਕੁਛ ਪਾਲਸ ਸਿਰਫ ਡਰਦੇ ਉਹਨੂੰ ਡਰਾਉਂਦੀਆਂ ਬੇਸ਼ੱਕ ਤੁਸੀਂ ਆਪਸ ਵਿੱਚ ਲੜੋ ਕੋਈ ਦਿੱਕਤ ਨਹੀਂ ਤੁਹਾਨੂੰ ਹੱਕ ਕੇ ਕਾਉਂਸਲ ਜਾਣ ਦਾ ਔਰ ਜਦੋਂ ਸਰਕਾਰ ਨਾਲ ਪੁੱਛਣ ਲੜਾਈ ਲੱਗੀ ਹੋਵੇ ਉਦੋਂ ਸਾਰੀਆਂ ਜਥੇਬੰਦਕ ਜਿਹੜੀਆਂ ਪਾਟੀਆਂ ਸਾਡੀਆਂ ਸਟੂਡੈਂਟ ਕਾਉਂਸਲ ਸਾਡੀਆਂ ਸਟੂਡੈਂਟ ਬਾਡੀਜ਼ ਸਾਰੀਆਂ ਇੱਕ ਹੋ ਕੇ ਲੜਾਈ ਲੜਨ ਆਵੇ ਮੁੰਡਿਓ ਤੁਹਾਡੇ ਚ ਅਸੀਂ ਆਪਦੀ ਜਵਾਨੀ ਦੇਖਦੇ ਆ ਜਦੋਂ ਵੀ ਜਿੱਥੇ ਕਿਤੇ ਲੋੜ ਪਈਗੀ ਅੱਜ ਬ੍ਰੇਸ਼ਕ ਕਾਂਗਰਸ ਦੇ ਲੀਡਰ ਪਰ ਹਰ ਇੱਕ ਚੀਜ਼ ਤੋਂ ਉੱਪਰ ਹੱਟ ਕੇ ਸਾਡਾ ਦਿਲ ਇਸ ਪੰਜਾਬ ਯੂਨੀਵਰਸਿਟੀ 'ਚ ਪਿਆ ਤੇ ਸਦਾ ਹੀ ਰਹੂਗਾ ਤੁਹਾਡੇ ਨਾਲ ਤੁਹਾਡੇ ਨਾਲ ਖੜਾਗੇ 197 ਲਖ ਰਾਇਓ ਸਰਦ ਦੇ ਮੋਦੀ ਨੇ ਅੰਮ੍ਰਿਤ ਸ਼ਾਹ ਨੇ ਇਹ ਬਹੁਤ ਵੱਡੀ ਸਾਜ਼ਿਸ਼ ਕੀਤੀ ਹੈ ਤੋਗੇ ਪੰਜਾਬ ਯੂਨੀਵਰਸਿਟੀ ਜਿੱਥੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਸਿੱਖਿਆ ਲੈ ਕੇ ਇਸ ਦੇਸ਼ ਦਾ ਦੇ ਸੂਬੇ ਦਾ ਨਾਂ ਰੌਸ਼ਨ ਕਰਦੇ ਇਹ ਉਸ ਯੂਨੀਵਰਸਿਟੀ ਚ ਖਾਖੇ ਨੇ ਕੰਬਲਾ ਦੀ ਹੈ ਤੇ ਮੈਨੂੰ ਲੱਗਦਾ ਥੋੜੀ ਜਿੱਤ ਦਾ ਐਲਾਨ ਥੋੜੀ ਦੇਰ 'ਚ ਹੋਣ ਵਾਲਾ ਪਰ ਮੈਂ ਬੇਨਤੀ ਕਰਦਾ ਇਹਨਾਂ ਤੇ ਯਕੀਨ ਨਹੀਂ ਕਰਨਾ ਜਦੋਂ ਤੱਕ ਸਾਡਾ ਕਾਟਾ ਆਉਂਦਾ ਹੋਰ ਰੋਡ ਦਾ ਐਲਾਨ ਨਹੀਂ ਕਰਦੇ ਆਪਾਂ ਇਹ ਐਜੀਟੇਸ਼ਨ ਜਾਰੀ ਰੱਖਣਾ ਔਰ ਮੈਂ ਵਧਾਈ ਦੇਣਾ ਚਾਹੁੰਦਾ ਸਾਡੇ ਜਿਹੜੇ ਇਸ ਪੰਜਾਬ ਯੂਨੀਵਰਸਿਟੀ ਦੀਆਂ ਜਿੰਨੀਆਂ ਵੀ ਸਟੂਡੈਂਟ ਬਾਡੀ ਕੋ ਉਹਨਾਂ ਨੇ ਯੁੱਧ ਵਿਖਾਈ ਹੈ ਤੇ ਇਹ ਜਿਹੜੀ ਟੱਕਰ ਲਈ ਐਡਮਿਨਿਸਟ੍ਰੇਸ਼ਨ ਨਾਲ ਇਹ ਕਾਬਲੇ ਤਰੀਫ ਮੈਂ ਕਿਸੇ ਵੀ ਇੱਕ ਸਟੂਡੈਂਟ ਬੋਡੀ ਦੀ ਤਾਰੀਫ ਨਹੀਂ ਕਰਦਾ ਤੇ ਮਿੱਤਰੋ ਜਿਵੇਂ ਤੁਸੀਂ ਇਹ ਲੜਾਈ ਲੜੀਏ ਇਸੇ ਤਰ੍ਹਾਂ ਲੜਦੇ ਰਹੋ ਜਿੰਨਾ ਚਿਰ ਅਸੀਂ ਪੰਜਾਬ ਯੂਨੀਵਰਸਿਟੀ 'ਚ ਪੜ੍ਹਦੇ ਸੀ 2010 ਤੱਕ ਪੁਲਸ ਦੀ ਯਤਨ ਸੀ ਯੂਨੀਵਰਸਿਟੀ ਦਾ ਜੇ ਇੱਥੇ ਪਜੇ ਅਸੀਂ 5 ਮਿੰਟਾਂ 'ਚ ਸਾਰੀ ਯੂਨੀਵਰਸਿਟੀ ਬੰਦ ਕਰ ਦਿੰਦੇ ਸੀ ਬੇਸ਼ੱਕ ਬੇਸ਼ੱਕ ਤੁਸੀਂ ਇਹ ਅਪਰ ਸਿਲੈਕਸ਼ਨ ਲੜੋ ਕੋਈ ਦਿੱਕਤ ਨਹੀਂ ਤੁਹਾਨੂੰ ਹੱਕ ਕਾਉਂਸਲ ਜਾਣ ਦਾ ਔਰ ਜਦੋਂ ਸਰਕਾਰ ਨਾਲ ਪੁੱਛਣ ਲੜਾਈ ਲੱਗੀ ਹੋਵੇ ਉਦੋਂ ਸਾਰੀਆਂ ਜਥੇਬੰਦਕ ਜਿਹੜੀਆਂ ਪਾਟੀਆਂ ਸਾਡੀਆਂ ਸਟੂਡੈਂਟ ਕਾਉਂਸਲ ਸਾਡੀਆਂ ਸਟੂਡੈਂਟ ਬਾਡੀਜ਼ ਸਾਰੀਆਂ ਇੱਕ ਹੋ ਕੇ ਲੜਾਈ ਲੜਿਆ ਕਰੋ ਇਹ ਪੁੱਛ ਪਾਲਸ ਸਿਰਫ ਡਰਦੇ ਨੂੰ ਡਰਾਉਂਦੀ ਹੈ ਜਦੋਂ ਪੰਜਾਬ ਯੂਨੀਵਰਸਿਟੀ ਸੋ ਕੈਂਪਸ ਦੇ ਅੰਦਰ ਨਹੀਂ ਕਰ ਸਕਦੀ ਸੀ ਬੇਸ਼ੱਕ ਗੋਲੀ ਚਲਦੀ ਹੋਵੇ ਯੂਨੀਵਰਸਿਟੀ ਵਿੱਚ ਉਹ ਸੱਤ ਲਈ ਇਹ ਸਮਾਂ ਵਾਪਸ ਲੈ ਕੇ ਆਓ ਪੁਲਿਸ ਦਾ ਕੋਈ ਹੱਕ ਨਹੀਂ ਆ ਕੇ ਸਾਡੇ ਗੇਟਾਂ ਤੇ ਤਾਰੇ ਲਾ ਲਓ ਸਾਨੂੰ ਪੀਸਫੁਲ ਜੁਟੇ ਛੱਡੋ ਕਰਨ ਦਿਓ ਅਸੀਂ ਕੋਈ ਗੋਲੀ ਚਲਾਉਣੀ ਆਏ ਅਸੀਂ ਮਾਹੌਲ ਖਰਾਬ ਕਰਨ ਨਹੀਂ ਆਏ ਸੋ ਸਾਰੀ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ ਸਾਰਿਆਂ ਦਾ ਤਾਦ ਲੋ ਧੰਨਵਾਦ ਦੋ ਨਰੇਸ਼ ਮਾਤੀ ਕਰਨ ਲੱਗੇ ਕਿਉਂਕਿ ਸਟੂਡੈਂਟ ਇੰਟਰਨੈਟ ਸਭੂ ਦੇ ਪ੍ਰਧਾਨ ਨੇ ਸਟੂਡੈਂਟ ਯੋਯੋ ਸਟੂਡੈਂਟ ਇਕਟਾ ਵਿਦਿਆਪੀ ਇਕਟਾ ਜੰਦਾਬਾਦ ਕਿਸਾਨ ਇਕਟਾ ਜੰਦਾਬਾਦ ਧਨਵਾ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡੇ ਨਾਲ ਖੜੇ ਆ ਨਵੇਂ ਮੁੰਡਿਓ ਤੁਹਾਡੇ ਚ ਅਸੀਂ ਆਪਦੀ ਜਵਾਨੀ ਦੇਖਦੇ ਆ ਜਦੋਂ ਵੀ ਜਿੱਥੇ ਕਿਤੇ ਲੋੜ ਪਈਗੀ ਅੱਜ ਬ੍ਰੇਸ਼ਕ ਕਾਂਗਰਸ ਦੇ ਲੀਡਰ ਪਰ ਹਰ ਇੱਕ ਚੀਜ਼ ਤੋਂ ਉੱਪਰ ਉੱਠ ਕੇ ਸਾਡਾ ਦਿਲ ਇਸ ਪੰਜਾਬ ਯੂਨੀਵਰਸਿਟੀ 'ਚ ਪਿਆ ਤੇ ਸਦਾ ਹੀ ਰਹੂਗਾ ਤੁਹਾਡੇ ਨਾਲ ਫੁੱਟੇ ਨਾਲ ਕਰੂਗਾ ਤੁਹਾਨੂੰ 1947 ਇਹ ਲਖਰਾਇਓ ਕਿ ਸਰਕੇ ਮੋਦੀ ਨੇ ਅੰਮਿਤ ਸ਼ਾਹ ਨੇ ਇਹ ਬਹੁਤ ਵੱਡੀ ਸਾਜ਼ਿਸ਼ ਕੀਤੀ ਹੈ ਤੋਗੇ ਪੰਜਾਬ ਯੂਨੀਵਰਸਿਟੀ ਜਿੱਥੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਸਿੱਖਿਆ ਲੈ ਕੇ ਇਸ ਦੇਸ਼ ਦਾ ਤੇ ਸੂਬੇ ਦਾ ਨਾਮ ਰੌਸ਼ਨ ਕਰਦੇ ਇਹ ਉਸ ਯੂਨੀਵਰਸਿਟੀ 'ਚ ਖਾਕੀ ਨਿਕਰਿਆਂ ਦਾ ਕਬਜ਼ਾ ਕਰਾ ਕੇ ਚਾਉਂਦਾ

ਕੰਬਲਾ ਦੀ ਹੈ ਤੇ ਮੈਨੂੰ ਲੱਗਦਾ ਥੋੜੀ ਜਿੱਤ ਦਾ ਐਲਾਨ ਥੋੜੀ ਦੇਰ 'ਚ ਹੋਣ ਵਾਲਾ ਪਰ ਮੈਂ ਬੇਨਤੀ ਕਰਦਾ ਇਹਨਾਂ ਦੇ ਯਕੀਨ ਨਹੀਂ ਕਰਨਾ ਜਦੋਂ ਤੱਕ ਸਾਡਾ ਕਾਟਾ ਆਉਂਦਾ ਆਉਂਦਾ ਐਲਾਨ ਨਹੀਂ ਕਰਦੇ ਆਪਾਂ ਇਹ ਐਜੀਟੇਸ਼ਨ ਜਾਰੀ ਰੱਖਣਾ ਔਰ ਮੈਂ ਵਧਾਈ ਦੇਣਾ ਚਾਹੁੰਦਾ ਸਾਡੇ ਜਿਹੜੇ ਇਸ ਪੰਜਾਬ ਯੂਨੀਵਰਸਿਟੀ ਦੀਆਂ ਜਿੰਨੀਆਂ ਵੀ ਸਟੂਡੈਂਟ ਬਾਡੀes ਨੇ ਯੋਗਤਾ ਵਿਖਾਈ ਹੈ ਤੇ ਇਹ ਕਿਹਦੀ ਟੱਕਰ ਲਈ ਐਡਮਿਨਿਸਟ੍ਰੇਸ਼ਨ ਨਾਲ ਇਹ ਕਾਬਲੇ ਤਰੀਫ ਮੈਂ ਕਿਸੇ ਵੀ ਇੱਕ ਸਟੂਡੈਂਟ ਬੋਡੀ ਦੀ ਤਾਰੀਫ ਨਹੀਂ ਕਰਦਾ ਤੇ ਮਿੱਤਰੋ ਜਿਵੇਂ ਤੁਸੀਂ ਇਹ ਲੜਾਈ ਲੜੀਏ ਇਸੇ ਤਰ੍ਹਾਂ ਲੜਦੇ ਰਹੋ ਜਿੰਨਾ ਚਿਰ ਅਸੀਂ ਪੰਜਾਬ ਯੂਨੀਵਰਸਿਟੀ 'ਚ ਪੜ੍ਹਦੇ ਸੀ 2010 ਤੱਕ ਪੂਰਸ ਦੀ ਯੋਧਨੀ ਸੀ ਯੂਨੀਵਰਸਿਟੀ ਦਾ ਜਿਹੜੇ ਪੁੱਛੇ ਅਸੀਂ 5 ਮਿੰਟਾਂ 'ਚ ਸਾਰੀ ਯੂਨੀਵਰਸਿਟੀ ਬੰਦ ਕਰ ਦਿੰਦੇ ਸੀ ਬੇਸ਼ੱਕ ਬੇਸ਼ੱਕ ਤੁਸੀਂ ਆਪਸ ਵਿੱਚ ਲੜ ਲੜੋ ਕੋਈ ਦਿੱਕਤ ਨਹੀਂ ਤੁਹਾਨੂੰ ਹੱਕ ਕਾਉਂਸਲ ਜਾਣ ਦਾ ਔਰ ਜਦੋਂ ਸਰਕਾਰ ਨਾਲ ਪੁੱਛਣ ਲੜਾਈ ਲੱਗੀ ਹੋਵੇ ਉਦੋਂ ਸਾਰੀਆਂ ਜਥੇਬੰਦਕ ਜਿਹੜੀਆਂ ਪਾਰਟੀਆਂ ਸਾਡੀਆਂ ਸਟੂਡੈਂਟ ਕਾਉਂਸਲ ਸਾਡੀਆਂ ਸਟੂਡੈਂਟ ਬੋਡੀਜ਼ ਸਾਰੀਆਂ ਇੱਕ ਹੋ ਕੇ ਲੜਾਈ ਲੜਿਆ ਕਰੋ ਇਹ ਪੁੱਛ-ਪਾਲਸ ਸਿਰਫ ਡਰਦੇ ਉਹਨੂੰ ਡਰਾਉਂਦੀ ਹੈ ਜਦੋਂ ਪੰਜਾਬ ਯੂਨੀਵਰਸਿਟੀ 'ਚ ਇੱਕ ਆਵਾਜ਼ ਆਈ ਤੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਯਾਰੋ ਲੈ ਮੇਰੀ ਗੱਲ ਯਾਦ ਰੱਖੋ ਜਦੋਂ 2010 ਤੋਂ ਪਹਿਲਾਂ ਪੁਲਿਸ ਕੈਂਪਸ 'ਚ ਟਰਨੀ ਕਰ ਸਕਦੀ ਸੀ ਬੇਸ਼ੱਕ ਗੋਲੀ ਚਲਦੀ ਹੋਵੇ ਯੂਨੀਵਰਸਿਟੀ ਵਿੱਚ ਉਸ ਦਿਨ ਇਹ ਸਮਾਂ ਵਾਪਸ ਲੈ ਕੇ ਆਓ ਪੁਲਿਸ ਦਾ ਕੋਈ ਹੱਕ ਨਹੀਂ ਆ ਕੇ ਸਾਡੇ ਗੇਟਾਂ ਤੇ ਤਾਲੇ ਲਾਵੇ ਸਾਨੂੰ ਪੀਸਫੁਲੇ ਜੁਟੇ ਛੰਨੋ ਕਰਨ ਦੇਵੇ ਅਸੀਂ ਕੋਈ ਗੋਲੀ ਚਲਾਉਣੀ ਆਏ ਅਸੀਂ ਮਾਹੌਲ ਖਰਾਬ ਕਰਨੀ ਆਏ ਸੋ ਸਾਰੀ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ सारे का तैयार धन्यवाद दो नारे ना समाप्ति करने लगे क्योंकि स्टूडेंटी सोपू प्रधान स्टूडेंट यूनियन स्टूडेंटता विद्यार्थी धन्यवाद जी वाहगुरु जी का खालसा वाहगुरु जी की फतेह थोड़े नाल खड़े हैं नवे मुंडियो ਥੋਡੇ ਜਿਸੀ ਆਪਦੀ ਜਵਾਨੀ ਦੇਖਦੇ ਆ ਜਦੋਂ ਵੀ ਜਿੱਥੇ ਕਿਤੇ ਲੋੜ ਪਈਗੀ ਅੱਜ ਬ੍ਰੇਸ਼ਕ ਕਾਂਗਰਸ ਦੇ ਲੀਡਰ ਪਰ ਹਰ ਇੱਕ ਚੀਜ਼ ਤੋਂ ਉੱਪਰ ਉੱਠ ਕੇ ਸਾਡਾ ਦਿਲ ਇਸ ਪੰਜਾਬ ਯੂਨੀਵਰਸਿਟੀ 'ਚ ਪਿਆ ਤੇ ਸਦਾ ਹੀ ਰਹੂਗਾ ਥੋਡੇ ਨਾਲ ਥੋਡੇ ਨਾਲ ਰਹਾਂਗੇ ਤੁਹਾਨੂੰ